ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਸਾਨ ਮੇਲਿਆਂ ਦੀਆਂ ਤਰੀਕਾਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਆਉਣ ਵਾਲੇ ਹਾੜੀ ਦੇ ਕਿਸਾਨ ਮੇਲੇ ਨੇ ਜਿਹੜੇ, ਉਹਨਾਂ ਦੀ ਤਰੀਕਾਂ ਦੀ ਲਿਸਟ ਉਹ ਜਾਰੀ ਕਰਤੀ, ਤਰੀਕਾਂ ਦਾ ਐਲਾਨ ਕਰਤਾ। ਉਹ ਸਾਰੀਆਂ ਆਪਾਂ ਤਰੀਕਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਕਿਹੜੀ-ਕਿਹੜੀ ਤਰੀਕ ਨੂੰ ਮੇਲਾ ਹੋਣ ਜਾ ਰਿਹਾ ਹੈ। ਜਿਵੇਂ ਆਪਾਂ ਨੂੰ ਪਤਾ ਕਿ ਸਾਲ ਦੇ ਵਿੱਚ ਜਿਹੜੇ ਦੋ ਮੇਲੇ ਹੁੰਦੇ ਨੇ, ਇੱਕ ਪਹਿਲਾ ਮੇਲਾ ਹੋਇਆ ਸੀ ਤੇ ਇੱਕ ਇਹ ਹੁਣ ਸਤੰਬਰ ਦੇ ਵਿੱਚ ਮੇਲਾ ਹੋਊ। ਸਾਰੀ ਆਪਾਂ ਜਾਣਕਾਰੀ ਦਵਾਂਗੇ, ਅੱਜ ਦੀ ਵੀਡੀਓ ਚ ਐਂਡ ਤੱਕ ਬਣੇ ਰਹੋ। ਤੇ ਆਪਾਂ ਕਰਦੇ ਹਾਂ ਜਿਹੜੀ ਸ਼ੁਰੂ ਲਿਸਟ। ਇਹ ਹੈਗਾ ਜੀ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਦੇ ਵਿੱਚ ਤਿੰਨ ਸਤੰਬਰ ਦਾ ਇਹ ਮੇਲਾ ਹੈ। ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਦੇ ਵਿੱਚ ਪੈਂਦਾ ਇਹ ਤਿੰਨ ਸਤੰਬਰ ਦਾ, ਤੇ ਇੱਥੇ ਇਹ ਮੇਲਾ ਹੋਊਗਾ। ਮੇਲਿਆਂ ਦੀ ਜਿਹੜੀ ਸਟਾਰਟਿੰਗ ਹੈ ਉਹ ਨਾਗ ਕਲਾਂ ਤੋਂ ਹੋਣ ਜਾ ਰਹੀ ਹੈ ਇਹ ਸਾਲ ਵਿੱਚ। ਤੇ ਉਸ ਤੋਂ ਅੱਗੇ ਐਵੇਂ ਜਿਵੇਂ ਜਿਵੇਂ ਹਰੇਕ ਸਾਲ ਜਿਹੜੇ ਸ਼ਹਿਰਾਂ ਦੇ ਵਿੱਚ ਮੇਲੇ ਹੁੰਦੇ ਨੇ, ਕਿਉਂਕਿ ਜਿਵੇਂ ਵੱਖ-ਵੱਖ ਸ਼ਹਿਰਾਂ 'ਚ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਨੇ, ਕੇ ਵੀ ਕੇ ਵੀ ਆਪਾਂ ਕਹਿ ਦਿੰਦੇ ਹਾਂ, ਤੇ ਉੱਥੇ ਮੇਲੇ ਹੁੰਦੇ ਹੁੰਦੇ ਨੇ। ਤਾਂ ਇਹ ਨਾਗ ਕਲਾਂ ਜਹਾਂਗੀਰ ਦੇ ਵਿੱਚ ਜਿਹੜਾ ਕੇ ਵੀ ਕੇ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹ ਮੇਲਾ ਹੋਣ ਜਾ ਰਿਹਾ ਹੈ। ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਕਵਰ ਕੀਤੀ ਸੀਗੀ ਕਿਸਾਨ ਮੇਲਿਆਂ ਦੀ, ਤੇ ਇਸ ਸਾਲ ਵੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਕਿਸਾਨ ਮੇਲਿਆਂ ਦੀਆਂ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਈਏ। ਇਹਨਾਂ ਵਿੱਚ ਕਿਸਾਨ ਮੇਲਿਆਂ ਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਮਤਲਬ ਜਿਹੜੇ ਇੰਪਲੀਮੈਂਟਸ ਹੁੰਦੇ ਨੇ ਉਹਨਾਂ ਦੀਆਂ ਸਟਾਲਸ ਹੁੰਦੀਆਂ ਨੇ, ਤੇ ਨਵੇਂ-ਨਵੇਂ ਬੀਜ ਵੀ ਇੱਥੇ ਇਹਨਾਂ ਮੇਲਿਆਂ ਦੇ ਵਿੱਚ ਕਿਸਾਨਾਂ ਨੂੰ ਜਿਹੜੇ ਵੰਡੇ ਜਾਂਦੇ ਨੇ, ਤੇ ਹੋਰ ਜਾਣਕਾਰੀ ਦਿੱਤੀ ਜਾਂਦੀ ਹੈ ਫਸਲਾਂ ਬਾਰੇ। ਤੇ ਤਿੰਨ ਸਤੰਬਰ ਤੋਂ ਬਾਅਦ ਚੋਂ ਮੇਲਾ ਹੈਗਾ ਜੀ ਬੱਲੋਵਾਲ ਸੌਂਖੜੀ ਦੇ ਵਿੱਚ। ਬੱਲੋਵਾਲ ਸੌਂਖੜੀ ਵਿੱਚ ਹੈਗਾ ਛੇ ਸਤੰਬਰ ਦਾ ਮੇਲਾ। ਇੱਥੇ ਛੇ ਸਤੰਬਰ ਨੂੰ ਮੇਲਾ ਲੱਗਣ ਜਾ ਰਿਹਾ ਜੀ। ਇਹ ਤੁਸੀਂ ਤਰੀਕਾਂ ਨੋਟ ਕਰ ਲਿਓ, ਤਿੰਨ ਸਤੰਬਰ ਨੂੰ ਨਾਗ ਕਲਾਂ ਜਹਾਂਗੀਰ ਦੇ ਵਿੱਚ ਤੇ ਬੱਲੋਵਾਲ ਸੌਂਖੜੀ ਦੇ ਵਿੱਚ ਛੇ ਸਤੰਬਰ ਦਾ ਮੇਲਾ। ਤੇ ਉਸ ਤੋਂ ਬਾਅਦ ਚੋਂ ਹੈਗਾ ਜੀ ਚਾਰ ਦਿਨਾਂ ਦੇ ਫਰਕ ਨਾਲ ਮੇਲਾ, ਇਹ ਹੈਗਾ ਫਰੀਦਕੋਟ ਕੇ ਵੀ ਕੇ ਦੇ ਵਿੱਚ ਦਸ ਸਤੰਬਰ ਦਾ ਮੇਲਾ। ਇਹ ਦਸ ਸਤੰਬਰ ਦਾ ਮੇਲਾ ਹੁੰਦਾ ਹੈ। ਜਿਵੇਂ ਯੂਨੀਵਰਸਿਟੀ ਦੇ ਵਿੱਚ ਦੋ ਦਿਨਾਂ ਦਾ ਮੇਲਾ ਹੁੰਦਾ, ਤਾਂ ਉਵੇਂ ਇਹ ਜਿਹੜੇ ਕੇ ਵੀ ਕੇਆਂ ਦੇ ਵਿੱਚ ਇੱਕ ਇੱਕ ਦਿਨ ਦੇ ਮੇਲੇ ਹੁੰਦੇ ਨੇ। ਦਸ ਸਤੰਬਰ ਫਰੀਦਕੋਟ। ਤੇ ਫਿਰ ਉਸ ਤੋਂ ਅੱਗੇ ਹੈਗਾ ਜੀ ਗੁਰਦਾਸਪੁਰ ਦੇ ਵਿੱਚ ਮੇਲਾ, ਇਹ ਹੈਗਾ ਅਠਾਰਾਂ ਸਤੰਬਰ ਦਾ। ਤੇ ਐਵੇਂ ਵੱਖ-ਵੱਖ ਹਿੱਸਿਆਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਮੇਲੇ ਹੁੰਦੇ ਨੇ। ਜਿਵੇਂ ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਕੀਤਾ ਹਨਾ, ਤੇ ਫਰੀਦਕੋਟ ਦਾ ਦੱਸਿਆ, ਗੁਰਦਾਸਪੁਰ ਦਾ ਤੁਹਾਨੂੰ ਦੱਸਿਆ। ਗੁਰਦਾਸਪੁਰ ਦੇ ਵਿੱਚ ਅਠਾਰਾਂ ਸਤੰਬਰ ਦਾ ਇਹ ਮੇਲਾ ਹੈ। ਇਹ ਜਿਹੜੇ ਮੇਲੇ ਨੇ ਇਹ ਹਾੜੀ ਦੇ ਮੇਲੇ ਨੇ, ਹਾੜੀ ਦੇ ਨਾਲ ਸੰਬੰਧਿਤ ਨੇ। ਬਾਕੀ ਇਹ ਮੇਲਿਆਂ ਦੇ ਵਿੱਚ ਆਪਾਂ ਜਿਵੇਂ ਵੀਡੀਓਜ਼ ਦੇ ਵਿੱਚ ਦਿਖਾਇਆ ਹੀ ਸੀਗਾ, ਹੋਰ ਬਹੁਤ ਸਾਰੀਆਂ ਮਤਲਬ ਸਟਾਲਾਂ ਹੁੰਦੀਆਂ ਨੇ, ਜਿਵੇਂ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਹਨਾ, ਬਾਕੀ ਮੱਛੀ ਪਾਲਣ ਦੇ ਨਾਲ ਰਿਲੇਟਡ, ਬਾਕੀ ਨਵੀਂ ਨਵੀਂ ਤਕਨੀਕ ਬਾਰੇ ਇਹਨਾਂ ਮੇਲਿਆਂ ਦੇ ਵਿੱਚ ਕਿਸਾਨਾਂ ਨੂੰ ਜਾਣੂ ਕਰਵਾਇਆ ਜਾਂਦਾ। ਨਵੀਂ ਨਵੀਂ ਜਾਣਕਾਰੀ ਕਿਸਾਨਾਂ ਤੱਕ ਜਿਹੜੀ ਪਹੁੰਚਾਈ ਜਾਂਦੀ ਹੈ ਖੇਤੀਬਾੜੀ ਨੂੰ ਲੈ ਕੇ, ਖੇਤੀਬਾੜੀ ਦੇ ਸੰਬੰਧਿਤ। ਬਾਕੀ ਨਵੇਂ ਨਵੇਂ ਜਿਹੜੇ ਬੀਜ ਵੀ ਉਹ ਵੰਡੇ ਜਾਂਦੇ ਨੇ।
ਫਿਰ ਇਸ ਤੋਂ ਅੱਗੇ ਆ ਗਿਆ ਜੀ ਪਟਿਆਲਾ ਦੇ ਵਿੱਚ। ਪਟਿਆਲਾ ਦੇ ਵਿੱਚ ਰੌਣੀ ਪਿੰਡ ਦੇ ਵਿੱਚ ਕੇ ਵੀ ਕੇ ਬਣਿਆ ਹੋਇਆ, ਉੱਥੇ ਹੈਗਾ ਚੌਵੀ ਸਤੰਬਰ ਦਾ ਕਿਸਾਨ ਮੇਲਾ ਹੋਣ ਜਾ ਰਿਹਾ ਹੈ, ਚੌਵੀ ਸਤੰਬਰ ਦੋ ਹਜ਼ਾਰ ਚੌਵੀ ਪਟਿਆਲਾ ਦੇ ਵਿੱਚ। ਤੇ ਇਹ ਕਿਸਾਨ ਮੇਲਾ ਵੀ ਬਹੁਤ ਵੱਡਾ ਹੁੰਦਾ। ਪਿਛਲੇ ਸਾਲ ਵੀ ਆਪਾਂ ਪਟਿਆਲੇ ਦੇ ਮੇਲੇ ਦੀ ਵੀਡੀਓ ਪਾਈ ਸੀਗੀ। ਇਹਦੇ 'ਚ ਮਤਲਬ ਕਾਫੀ ਸਮਾਂ ਲੱਗਦਾ ਵੀਡੀਓ ਕਵਰ ਕਰਨ ਨੂੰ, ਮਤਲਬ ਦੋ ਤਿੰਨ ਵੀਡੀਓ ਆਪਣੀਆਂ ਬਣ ਗਈਆਂ ਸੀਗੀਆਂ। ਇਸ ਸਾਲ ਵੀ ਆਪਾਂ ਜ਼ਰੂਰ ਤੁਹਾਡੇ ਤੱਕ ਇਹ ਵੀਡੀਓ ਲੈ ਕੇ ਆਵਾਂਗੇ। ਇਹ ਵੀ ਬਹੁਤ ਵੱਡਾ ਮੇਲਾ ਲੱਗਦਾ ਪਟਿਆਲਾ ਦੇ ਵਿੱਚ। ਤੇ ਇਸ ਤੋਂ ਅੱਗੇ ਆਉਂਦਾ ਜੀ ਬਠਿੰਡੇ ਦੇ ਵਿੱਚ ਮੇਲਾ। ਬਠਿੰਡੇ ਦੇ ਵਿੱਚ ਮੇਲਾ ਆਊਗਾ ਸਤਾਈ ਸਤੰਬਰ, ਬਠਿੰਡਾ ਕੇ ਵੀ ਕੇ ਦੇ ਵਿੱਚ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਹਿਰ ਬਠਿੰਡੇ ਦੇ ਵਿੱਚ ਇਹ ਮੇਲਾ ਹੋਣ ਜਾ ਰਿਹਾ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਮੇਨ ਮੇਲਾ ਹੁੰਦਾ ਹੈ PAU ਯੂਨੀਵਰਸਿਟੀ ਦੇ ਵਿੱਚ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ, ਜਿਹੜਾ ਦੋ ਦਿਨ ਮੇਲਾ ਲੱਗਦਾ, ਉਹਦੀਆਂ ਤਰੀਕਾਂ ਨੇ ਜਿਹੜੀਆਂ ਉਹ ਹੈਗੀਆਂ ਨੇ ਜੀ ਤੇਰਾਂ ਤੇ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ। ਤੇਰਾਂ ਤੇ ਚੌਦਾਂ ਸਤੰਬਰ ਨੂੰ ਇਹ ਦੋ ਦਿਨ ਮੇਲਾ ਹੋਊਗਾ ਲੁਧਿਆਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਇਹ ਬਹੁਤ ਵੱਡਾ ਮੇਲਾ ਹੁੰਦਾ ਹੈ ਨਾ ਜਿਹੜਾ ਯੂਨੀਵਰਸਿਟੀ ਦੇ ਵਿੱਚ ਹੁੰਦਾ। ਬਹੁਤ ਸਾਰੀਆਂ ਇਹਦੇ 'ਚ ਸਟਾਲਾਂ ਹੁੰਦੀਆਂ ਨੇ, ਬਹੁਤ ਨਵੇਂ-ਨਵੇਂ ਤਰੀਕੇ ਦੀਆਂ ਚੀਜ਼ਾਂ ਆਪਾਂ ਨੂੰ ਇੱਥੇ ਦੇਖਣ ਨੂੰ ਜਿਹੜੀਆਂ ਮਿਲਦੀਆਂ ਨੇ ਹੈ ਨਾ, ਜਿਵੇਂ ਖੇਤੀਬਾੜੀ ਦੇ ਇੰਪਲੀਮੈਂਟਸ ਦੇ ਨਾਲ ਰਿਲੇਟਡ ਹੋ ਗਏ, ਨਵੇਂ-ਨਵੇਂ ਬੀਜ, ਬਾਕੀ ਫਸਲਾਂ ਦੇ ਲਈ ਕੀ ਕੀ ਨੁਕਸਾਨ ਆ ਹੈ ਨਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਫਸਲਾਂ ਨੂੰ ਨੁਕਸਾਨ ਕਰਦੀਆਂ ਨੇ, ਉਹ ਇਹ ਸਾਰੇ ਮੇਲਿਆਂ ਦੇ ਵਿੱਚ ਕਿਸਾਨਾਂ ਨੂੰ ਜਾਣੂ ਕਰਵਾਇਆ ਜਾਂਦਾ। ਜਿਵੇਂ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ, ਕਿਸਾਨ ਮੇਲੇ ਦੇ ਤੇ ਤੁਸੀਂ ਜਾਂਦੇ ਹੋ। ਤੇ ਇਹ ਸਾਰੀਆਂ ਤਰੀਕਾਂ ਸੀਗੀਆਂ, ਆਪਾਂ ਤੁਹਾਨੂੰ ਸਾਰੀਆਂ ਤਰੀਕਾਂ ਦੱਸਤੀਆਂ। ਤਿੰਨ ਸਤੰਬਰ ਤੋਂ ਇਹ ਮੇਲੇ ਜਿਹੜੇ ਸ਼ੁਰੂ ਹੋ ਜਾਣਗੇ, ਇਹ ਸਤਾਈ ਸਤੰਬਰ ਤੱਕ ਮੇਲੇ ਚੱਲਣਗੇ। ਇਸ ਤਰ੍ਹਾਂ ਇਹ ਮੇਲੇ ਨੇ ਸਾਰੇ, ਜਿਵੇਂ ਦੋ ਦੋ ਤਿੰਨ ਤਿੰਨ ਚਾਰ ਚਾਰ ਦਿਨਾਂ ਦੇ ਫਰਕ ਨਾਲ ਇਹ ਸਾਰੇ ਮੇਲੇ ਹੋਣਗੇ। ਬਾਕੀ ਇਹ ਵੀਡੀਓ ਦੇ ਵਿੱਚ ਆਪਾਂ ਕੁਝ ਕੁ ਕਲਿੱਪਾਂ ਵੀ ਲਾਵਾਂਗੇ ਹਨਾ, ਜਿਵੇਂ ਵੀਡੀਓ ਦੇ ਵਿੱਚ ਕਲਿੱਪਾਂ ਚੱਲ ਰਹੀਆਂ ਨੇ। ਇਹ ਕਿਸਾਨ ਮੇਲਾ ਲੁਧਿਆਣਾ ਜਿਹੜਾ ਪਹਿਲਾਂ ਹੋਇਆ ਸੀਗਾ, ਇਹ ਉਹਦੀਆਂ ਕਲਿੱਪਾਂ ਨੇ। ਜਿਵੇਂ ਆ ਮੇਨ ਗੇਟ ਆ ਜਿਹੜਾ ਹਨਾ ਬਣਿਆ ਹੋਇਆ, ਇਸ ਤਰ੍ਹਾਂ ਸਾਰੀ ਮਤਲਬ ਡੈਕੋਰੇਸ਼ਨ ਉੱਥੇ ਕੀਤੀ ਜਾਂਦੀ ਆ। ਹਾਂਜੀ, ਸਾਰੀਆਂ ਤਰੀਕਾਂ ਆਪਾਂ ਤੁਹਾਨੂੰ ਕਿਸਾਨ ਮੇਲਿਆਂ ਦੀਆਂ ਦੱਸਤੀਆਂ ਜਿਹੜੇ ਹਾੜੀ ਦੇ ਕਿਸਾਨ ਮੇਲੇ ਹੋਣ ਜਾ ਰਹੇ ਨੇ ਸਤੰਬਰ ਮਹੀਨੇ ਦੇ ਵਿੱਚ। ਬਾਕੀ ਇਸ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਹੜੇ-ਕਿਹੜੇ ਸ਼ਹਿਰ ਤੋਂ, ਕਿਹੜੇ-ਕਿਹੜੇ ਏਰੀਏ ਤੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ, ਤੇ ਥੱਲੇ ਕਮੈਂਟ ਜ਼ਰੂਰ ਕਰਿਓ। ਜੇ ਕੋਈ ਬਾਹਰਲੀ ਕੰਟਰੀ ਤੋਂ ਦੇਖ ਰਿਹਾ, ਉਹ ਵੀ ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਕਿੱਥੋਂ ਕਿੱਥੋਂ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ। ਬਾਕੀ ਇਸ ਸਾਲ ਵੀ ਆਪਾਂ ਜ਼ਰੂਰ ਕਿਸਾਨ ਮੇਲੇ ਦੀਆਂ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਵਾਂਗੇ ਹਨਾ, ਤੇ ਕੋਸ਼ਿਸ਼ ਕਰਾਂਗੇ ਕਿ ਵਧੀਆ ਤੋਂ ਵਧੀਆ ਤਰੀਕੇ ਨਾਲ ਕਿਸਾਨ ਮੇਲੇ ਸਾਰੇ ਆਪਾਂ ਕਵਰ ਕਰੀਏ। ਆਪਣੇ ਚੈਨਲ ਦੇ ਉੱਪਰ ਆਪਾਂ ਜ਼ਰੂਰ ਵੀਡੀਓ ਪਾਵਾਂਗੇ। ਤੇ ਪਿਛਲੇ ਸਾਲ ਵੀ ਆਪਾਂ ਮਤਲਬ ਕਿਸਾਨ ਮੇਲੇ ਦੀਆਂ ਵੀਡੀਓਜ਼ ਪਾਈਆਂ ਸੀਗੀਆਂ, ਜੋ ਵੀਡੀਓਜ਼ ਨਹੀਂ ਦੇਖੀਆਂ ਕਿਸੇ ਨੇ ਤਾਂ ਆਪਣੇ ਚੈਨਲ ਤੇ ਪਈਆਂ ਨੇ। ਬਾਕੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਦੇ ਦੂੰ, ਉੱਥੋਂ ਤੁਸੀਂ ਜਿਹੜੀਆਂ ਵੀਡੀਓਜ਼ ਮਤਲਬ ਦੇਖ ਸਕਦੇ ਹੋ। ਤੇ ਇਹ ਵੀਡੀਓ ਦੇ ਵਿੱਚ ਮੈਂ ਕੁਝ ਕੁ ਕਲਿੱਪਾਂ ਵੀ ਜਿਹੜੀਆਂ ਲਾਉਂਗਾ ਹਨਾ ਕਿਸਾਨ ਮੇਲੇ ਦੀਆਂ, ਜਿਹੜਾ ਪਿਛਲੇ ਸਾਲ ਕਿਸਾਨ ਮੇਲੇ ਹੋਏ ਸੀਗੇ। ਆ ਤੁਸੀਂ ਦੇਖ ਸਕਦੇ ਹੋ ਹਨਾ ਵਿੱਚੋਂ ਜਿਵੇਂ ਹੁਣ ਇਹ ਕਲਿੱਪਾਂ ਚੱਲ ਰਹੀਆਂ ਨੇ, ਇਸ ਤਰ੍ਹਾਂ ਦਾ ਇਹ ਸਾਰਾ ਕਿਸਾਨ ਮੇਲਾ ਹੁੰਦਾ। ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਸੰਦ ਹੁੰਦੇ ਨੇ ਸਾਰੇ, ਜਿਵੇਂ ਟਰੈਕਟਰ, ਕੰਬਾਈਨਾਂ, ਬਾਕੀ ਹੋਰ ਨਵੇਂ-ਨਵੇਂ ਤਰੀਕੇ ਦੇ ਬੀਜ ਆ ਸਾਰੇ, ਮਤਲਬ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਹਨਾ, ਐਵੇਂ ਦੀਆਂ ਚੀਜ਼ਾਂ ਆਪਾਂ ਨੂੰ ਕਿਸਾਨ ਮੇਲਿਆਂ ਦੇ ਵਿੱਚ ਦੇਖਣ ਨੂੰ ਜਿਹੜੀਆਂ ਮਿਲਦੀਆਂ ਨੇ। ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਨਵੇਂ-ਨਵੇਂ ਤਰੀਕੇ ਦਾ ਸਮਾਨ ਜਿਹੜਾ ਡੇਅਰੀ ਫਾਰਮਿੰਗ ਦੇ ਵਿੱਚ ਵਰਤਿਆ ਜਾਂਦਾ, ਉਹ ਸਾਰਾ ਕੁਝ ਇਹ ਕਿਸਾਨ ਮੇਲਿਆਂ ਦੇ ਵਿੱਚ ਹੁੰਦਾ। ਆਪਾਂ ਇਸ ਸਾਲ ਵੀ ਤੁਹਾਡੇ ਤੱਕ ਉਹ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਹੁਣ ਆਪਾਂ ਤੁਹਾਨੂੰ ਕੁਝ ਪਿਛਲੇ ਸਾਲ ਵਾਲੇ ਕਿਸਾਨ ਮੇਲੇ ਦੀਆਂ ਕਲਿੱਪਾਂ ਦਿਖਾਵਾਂਗੇ, ਜਿਵੇਂ ਇੱਥੇ ਮੁਰਗੀ ਪਾਲਣ ਬਾਰੇ ਹਨਾ ਸਾਰਾ ਕੁਝ ਦਿਖਾਇਆ ਹੋਇਆ, ਤੇ ਅਗਲੇ ਵਾਲੇ ਪਾਸੇ ਤੁਸੀਂ ਆਹ ਕੁਝ ਦੇਖ ਸਕਦੇ ਹੋ, ਜਿਵੇਂ ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ, ਪਸ਼ੂਆਂ ਦੇ ਨਾਲ ਸੰਬੰਧਿਤ ਸਾਰੀ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੁੰਦੀ ਹੈ। ਅਲੱਗ-ਅਲੱਗ ਪਸ਼ੂਆਂ ਦੀਆਂ ਜਿਹੜੀਆਂ ਕਿਸਮਾਂ ਹੁੰਦੀਆਂ ਨੇ ਇੱਥੇ ਇਹ ਕਿਸਾਨ ਮੇਲੇ ਦੇ ਵਿੱਚ। ਬਾਕੀ ਬਹੁਤ ਭਾਰੀ ਇਕੱਠ ਹੁੰਦਾ, ਬਹੁਤ ਦੂਰੋਂ ਦੂਰੋਂ ਕਿਸਾਨ ਭਰਾ ਯੂਨੀਵਰਸਿਟੀ ਦੇ ਮੇਲੇ ਵਿੱਚ ਜਿਹੜੇ ਸ਼ਾਮਲ ਹੁੰਦੇ ਨੇ। ਤੁਸੀਂ ਕਲਿੱਪ ਦੇ ਵਿੱਚ ਦੇਖ ਸਕਦੇ ਹੋ ਨਾ, ਬਹੁਤ ਕਿਸਾਨ ਭਰਾ ਆਏ ਹੋਏ ਨੇ। ਆ ਇੱਥੇ ਜਿਵੇਂ ਕੁਛ ਮਿਲਕ ਪਲਾਂਟ ਹੋ ਗਏ ਨਾ, ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ ਸਾਰਾ ਦੁੱਧ ਦੇ ਉਤਪਾਦ, ਉਹ ਸਾਰੀਆਂ ਚੀਜ਼ਾਂ ਦੇ ਬਾਰੇ ਇੱਥੇ ਜਿਹੜੇ ਜਾਣਕਾਰੀ ਦਿੱਤੀ ਹੁੰਦੀ ਆ। ਤਾਂ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਮਾਡਲ ਜਿਹੜਾ ਤਿਆਰ ਕੀਤਾ ਹੋਇਆ। ਬਾਕੀ ਕੁਛ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਵੇਂ ਜਿਹੜੇ ਇੰਪਲੀਮੈਂਟਸ ਹੋ ਗਏ, ਰੂਟਾਵੀਟਰ ਹੋ ਗਏ, ਜਿਵੇਂ ਕੁਛ ਆਹ ਜਿਵੇਂ ਟਰੈਕਟਰ ਦੇਖ ਸਕਦੇ ਹੋ ਸੋਨਾਲੀਕਾ ਹਨਾ। ਇਹ ਸਾਰਾ ਪਿਛਲੇ ਸਾਲ ਦੀਆਂ ਵੀਡੀਓਜ਼ ਨੇ ਇਹ, ਜਿਹੜੀਆਂ ਪਿਛਲੇ ਸਾਲ ਮੇਲਾ ਹੋਇਆ ਸੀ ਉਹ ਵੀਡੀਓਜ਼ ਤੁਹਾਡੇ ਨਾਲ ਆਪਾਂ ਜਿਹੜੀਆਂ ਸ਼ੇਅਰ ਕਰ ਰਹੇ ਹਾਂ। ਇੱਥੇ ਜਿਵੇਂ ਆ ਕੁਛ ਸਬਜ਼ੀਆਂ ਆ ਗਈਆਂ ਹਨਾ ਅਲੱਗ-ਅਲੱਗ, ਤੇ ਇੱਧਰ ਜਿਵੇਂ ਸ਼ਹਿਦ ਆ ਗਿਆ, ਬਾਕੀ ਇੱਧਰ ਅਲੱਗ-ਅਲੱਗ ਤਰ੍ਹਾਂ ਦੀਆਂ ਫੁੱਲਾਂ ਦੀਆਂ ਕਿਸਮਾਂ, ਐਵੇਂ ਦਾ ਸਾਰਾ ਇੱਥੇ ਕੁਛ ਜਾਣਕਾਰੀ ਜਿਹੜੀ ਦਿੱਤੀ ਹੁੰਦੀ ਹੈ ਖੇਤੀਬਾੜੀ ਦੇ ਨਾਲ ਸੰਬੰਧਿਤ ਇਹ ਮੇਲੇ ਦੇ ਵਿੱਚ।
ਹਾਂਜੀ, ਸਾਰੀਆਂ ਤਰੀਕਾਂ ਆਪਾਂ ਤੁਹਾਨੂੰ ਕਿਸਾਨ ਮੇਲਿਆਂ ਦੀਆਂ ਦੱਸਤੀਆਂ, ਜਿਹੜੇ ਹਾੜੀ ਦੇ ਕਿਸਾਨ ਮੇਲੇ ਹੋਣ ਜਾ ਰਹੇ ਨੇ ਸਤੰਬਰ ਮਹੀਨੇ ਦੇ ਵਿੱਚ। ਜੀ ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਅੱਗੇ ਆਪਣੇ ਮਿੱਤਰਾਂ ਦੋਸਤਾਂ ਨਾਲ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।